ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਖਾਸ ਪ੍ਰੋਗਰਾਮ ਕੀ ਸਮਝੀਏ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬ ਦੀ ਜਾਂ ਮੁਲਕ ਦੀ ਸਭ ਤੋਂ ਵੱਡੀ ਖਬਰ ਤੇ ਹੀ ਅਸੀਂ ਫੋਕਸ ਰੱਖਾਂਗੇ ਤੇ ਉਹ ਫੋਕਸ ਹੈ ਕਿਸਾਨੀ ਅੰਦੋਲਨ 2.0 ਤੇ। ਜੀ ਹਾਂ, ਕਿਸਾਨੀ ਅੰਦੋਲਨ 2.0 ਜਿਹੜਾ ਕਿਹਾ ਜਾ ਰਿਹਾ ਸੀਗਾ ਕਿ ਇੱਕ ਡੈਡਲੌਕ ਬਣ ਗਿਆ, ਨਾ ਕਿਸਾਨ ਹਰਿਆਣਾ ਦੀ ਸਰਹੱਦ ਤੇ ਜਾ ਸਕਦੇ ਨੇ, ਨਾ ਹਰਿਆਣਾ ਪੁਲਿਸ ਉਹਨਾਂ ਨੂੰ ਅੰਦਰ ਵੜਨ ਦੇ ਰਹੀ ਹੈ। ਇਸ ਡੈਡਲੌਕ ਦੇ ਵਿੱਚ ਇੱਕ ਚੰਗੀ ਖਬਰ ਇਹ ਆਈ ਹੈ ਕਿ ਕੇਂਦਰ ਸਰਕਾਰ ਦੇ ਨਾਲ ਅੰਦੋਲਨਕਾਰੀ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਕੱਲ ਸ਼ਾਮ 5 ਵਜੇ ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚੋਂ ਬੜੀ ਆਸ ਤੇ ਉਮੀਦ ਹੈ ਕਿ ਕੁਝ ਨਿਕਲ ਕੇ ਆਏਗਾ। ਇਸ ਤੋਂ ਇਲਾਵਾ ਅੱਜ ਸਾਰਾ ਦਿਨ ਕਿੱਦਾਂ ਦਾ ਰਿਹਾ, ਵੇਖੋ ਸਾਡੀ ਖਾਸ ਪੇਸ਼ਕਸ਼ ਕੀ ਸਮਝੀਏ। ਸੋ ਜਿੱਦਾਂ ਮੈਂ ਕਿਹਾ ਕਿ ਅੱਜ ਇੱਕ ਠੰਡੀ ਹਵਾ ਦਾ ਬੁੱਲਾ ਜ਼ਰੂਰ ਆਇਆ। ਕੇਂਦਰ ਸਰਕਾਰ ਨੇ ਇੱਕ ਸੱਦਾ ਦਿੱਤਾ ਜਥੇਬੰਦੀਆਂ ਨੂੰ ਕਿ ਆਓ ਮੀਟਿੰਗ ਕਰਦੇ ਹਾਂ, ਇਸ ਮੁੱਦੇ ਤੇ ਕੁਝ ਸਾਰਥਕ ਹੱਲ ਕੱਢਦੇ ਹਾਂ, ਤੇ ਉਸ ਮੀਟਿੰਗ ਦਾ ਸੱਦਾ ਜਿਹੜਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਵਾਨ ਕਰ ਲਿਆ ਗਿਆ। ਕੱਲ ਸ਼ਾਮ 5 ਵਜੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ ਅਤੇ ਆਸ ਤੇ ਉਮੀਦ ਕਰਦੇ ਹਾਂ ਕਿ ਇਹ ਮੀਟਿੰਗ ਸਿਰੇ ਜ਼ਰੂਰ ਚੜ੍ਹੇ।
ਇੱਕ ਤਾਂ ਹੈਗਾ ਵਾ ਵੀ ਅਰਜੁਨ ਮੁੰਡਾ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਨੇ, ਪਿਊਸ਼ ਗੋਇਲ ਜੀ, ਅਨਿੱਤਿਆਨੰਦ ਰਾਏ ਜੀ ਜਿਹੜੇ ਮੇਰੇ ਖਿਆਲ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ। ਤਿੰਨ ਮੰਤਰੀਆਂ ਦੇ ਸਿਟਿੰਗ ਨਾਲ ਸਾਡੀ ਵਾਰਤਾ ਹੋਊਗੀ। ਜਿੱਥੋਂ ਤੱਕ ਸਵਾਲ ਵੀਰ ਨੇ ਕੀਤਾ ਵੀ ਹੋਰ ਮਤਲਬ ਦੋ ਚੀਜ਼ਾਂ ਆਈਆਂ ਵੀ ਐਸਕੇਐਮ ਟੋਲ ਪਲਾਜ਼ੇ ਫ੍ਰੀ ਕਰ ਰਿਹਾ, ਇੱਕ ਜਥੇਬੰਦੀ ਉਧਰ ਰੇਲਾਂ ਵੀ ਜਾਮ ਕਰ ਰਹੀ ਆ, ਤੇ ਇਹ ਆ ਵੀ ਜੋ ਕੁਝ ਜ਼ਬਰ ਹੋਇਆ ਵਾ, ਠੀਕ ਆ, ਉਹਦੇ ਤੇ ਉਹਨਾਂ ਹਾ ਦਾ ਨਾਰਾ ਮਾਰਿਆ। ਚਲੋ ਕਿਸੇ ਵੀ ਸਾਡੇ ਭਰਾਵਾਂ ਨੇ ਸਾਡੇ ਜ਼ਬਰ ਤੇ ਹਾ ਦਾ ਨਾਰਾ ਮਾਰਿਆ, ਚੰਗੀ।
ਰਾਤ ਦੇ ਵਿਸ਼ਰਾਮ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਸੀ ਕਿ ਸਵੇਰੇ ਸ਼ਾਇਦ ਜਿਹੜਾ ਦਿਨ ਚੜ੍ਹੇਗਾ ਸੁਖੀ ਸਾਂਦੀ ਚੜ੍ਹੇਗਾ, ਪਰ ਅਜਿਹਾ ਨਹੀਂ ਹੋਇਆ। ਇੱਕ ਵਾਰ ਫਿਰ ਤੋਂ ਕਿਸਾਨ ਭਾਈਚਾਰੇ ਨੇ ਸਰਹੱਦ ਤੋੜਨ ਦੀ ਕੋਸ਼ਿਸ਼ ਕੀਤੀ, ਹਰਿਆਣਾ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਠੀਕ ਉਸੇ ਤਰੀਕੇ ਨਾਲ ਜਿਸ ਤਰ੍ਹਾਂ ਕੱਲ ਹਰਿਆਣਾ ਦੀ ਪੁਲਿਸ ਦਾ ਵਰਤਾਓ ਸੀਗਾ ਉੱਦਾਂ ਦਾ ਹੀ ਵਰਤਾਅ ਰਿਹਾ। ਉਹ ਲਗਾਤਾਰ ਅਥਰੂ ਗੈਸ ਦੇ ਗੋਲੇ ਛੱਡਦੇ ਰਹੇ, ਡਰੋਨ ਦੇ ਜ਼ਰੀਏ ਗੋਲੇ ਛੱਡਦੇ ਰਹੇ। ਇਲਜ਼ਾਮ ਤਾਂ ਇੱਥੋਂ ਤੱਕ ਵੀ ਹੈ ਕਿ ਪੱਕੀਆਂ ਗੋਲੀਆਂ ਦੀ ਵਰਤੋਂ ਵੀ ਹੈ ਜਿਹੜੀ ਹਰਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ। ਇਹ ਇਲਜ਼ਾਮ ਕਿਸਾਨ ਭਾਈਚਾਰੇ ਵੱਲੋਂ ਲਗਾਇਆ ਗਿਆ, ਜਦਕਿ ਸਬੂਤ ਦੇ ਤੌਰ ਤੇ ਉਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਦੇ ਖੋਲ ਅਤੇ ਅਥਰੂ ਗੈਸ ਦੇ ਜਿਹੜੇ ਖੋਲ ਨੇ ਉਹ ਵੀ ਦਿਖਾਏ।
ਇਸ ਸਮੇਂ ਮੈਂ ਸ਼ੰਭੂ ਬਾਰਡਰ ਤੇ ਖੜਾ, ਜਿੱਥੇ ਕਿ ਲਗਾਤਾਰ ਵਾਟਰ ਕੈਨਨ ਵੀ ਕੀਤਾ ਜਾ ਰਿਹਾ ਤੇ ਨਾਲ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਤਾਂ ਇਹ ਦੇਖੋ, ਬਿਲਕੁਲ ਪੈਰਾਂ ਦੇ ਵਿੱਚ ਇਹ ਆਂਸੂ ਗੈਸ ਦੇ ਗੋਲੇ ਡਰੋਨ ਦੇ ਜ਼ਰੀਏ ਸਿੱਟੇ ਜਾ ਰਹੇ ਆ। ਡਰੋਨ ਦੇਖੋ ਤੁਸੀਂ, ਆਂਸੂ ਗੈਸ ਦੇ ਗੋਲੇ ਦੇਖੋ। ਤਾਂ ਇਹ ਦੇਖੋ, ਡਰੋਨ ਸਿੱਟਣ ਦੀ ਕੋਸ਼ਿਸ਼ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਡਰੋਨ ਦੀਆਂ ਤਸਵੀਰਾਂ ਦਿਖਾ ਦਿਓ। ਇਹ ਡਰੋਨ ਹੈ ਜਿਹੜਾ ਪਿੱਛੇ ਜਾ ਚੁੱਕਿਆ। ਲੋਕਾਂ ਨੇ ਪਾਣੀ ਦੀਆਂ ਬੋਤਲਾਂ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ। ਪਤੰਗਾਂ ਨਾਲ ਡਰੋਨ ਨੂੰ ਪੇਚੇ ਲਾਏ ਜਾ ਰਹੇ ਆ। ਡਰੋਨ ਨੂੰ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੈਂਕੜੇ ਹੁਣ ਤੱਕ ਸਿੱਟੇ ਜਾ ਚੁੱਕੇ ਨੇ ਆਂਸੂ ਗੈਸ ਦੇ ਗੋਲੇ। ਤਾਂ ਇਹ ਦੇਖੋ ਤਸਵੀਰਾਂ, ਉਧਰੋਂ ਟਰੈਕਟਰ ਜਿਹੜਾ ਹੈਗਾ ਇਹ ਇੱਥੇ ਬੋਰੀਆਂ ਦੇ ਨਾਲ ਢੱਕ ਕੇ ਤੇ ਖੜਾਇਆ ਗਿਆ। ਇਹਦੇ ਨਾਲ ਦੇਖੋ ਅੰਦਰ ਭੇਜੇ ਜਾਂਦੇ ਆ ਬੰਦੇ। ਅੱਗੇ ਜੋ ਬਾਰਡਰ ਹੈਗਾ ਉਹ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਿਆਣਾ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਪਤੰਗਾਂ ਵੀ ਉੱਡ ਰਹੀਆਂ, ਨਾਲ ਨਾਲ ਆਂਸੂ ਗੈਸ ਦੇ ਗੋਲੇ ਜਿਹੜੇ ਆ ਵਾਰ-ਵਾਰ ਸਿੱਟੇ ਜਾ ਰਹੇ ਆ। ਤਾਂ ਜੋ ਟੀਅਰ ਗੈਸ ਦੇ ਗੋਲਿਆਂ ਦੇ ਨਾਲ ਨੁਕਸਾਨ ਹੁੰਦਾ, ਉਹਨੂੰ ਰੋਕਣ ਦੇ ਲਈ ਬੋਰੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ। ਨਾਲ ਨਾਲ ਦੇਖੋ ਤਾਂ ਇਹ ਟੀਅਰ ਗੈਸ ਇੱਥੇ ਡਿੱਗੀ, ਬਿਲਕੁਲ ਪੈਰਾਂ ਦੇ ਵਿੱਚ ਟੀਅਰ ਗੈਸ ਡਿੱਗੀ। ਤਾਂ ਟੀਅਰ ਗੈਸ ਬਿਲਕੁਲ ਪੈਰਾਂ ਦੇ ਵਿੱਚ ਡਿੱਗੀ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਟੀਅਰ ਗੈਸ ਬਿਲਕੁਲ ਪੈਰਾਂ ਦੇ ਵਿੱਚ ਡਿੱਗ ਚੁੱਕੀ ਹੈ ਇੱਥੇ ਆ ਕੇ। ਹਾਲਾਂਕਿ ਬਹੁਤ ਵਾਰ ਟੀਅਰ ਗੈਸ ਦੇ ਗੋਲੇ ਇੱਥੇ ਸਿੱਟੇ ਗਏ ਆ, ਲੇਕਿਨ ਜਿਹੜੇ ਨੌਜਵਾਨ ਆ ਲਗਾਤਾਰ ਇਹਨਾਂ ਗੋਲਿਆਂ ਦੇ ਅਸਰ ਨੂੰ ਖਤਮ ਕਰ ਰਿਹਾ। ਦੇਖੋ, ਬੋਰੀਆਂ ਲੈ ਕੇ ਗੋਲਿਆਂ ਦੇ ਅਸਰ ਨੂੰ ਘੱਟ ਕੀਤਾ ਜਾ ਰਿਹਾ, ਦਬਾਇਆ ਜਾ ਰਿਹਾ। ਮੂੰਹ ਤੇ ਇਹਨਾਂ ਨੇ ਕੁਛ ਲਾਇਆ, ਕੀ ਲਾਇਆ ਮੂੰਹ ਤੇ, ਕੀ ਲਾਇਆ?
ਇਹਦਾ ਗੱਚ ਕੀ ਆ।
ਅੱਛਾ, ਗੱਚ ਕੀ ਲਾਇਆ, ਅਸਰ ਘੱਟ ਹੁੰਦਾ।
ਇਹ ਅਸਰ ਘੱਟ ਆ, ਚੱਕ ਦਿਆਂਗੇ ਫੱਟੇ।
ਤੁਹਾਡਾ ਤਾਂ ਬੜਾ ਬੁਰਾ ਹਾਲ ਹੋ ਗਿਆ।
ਕੱਲ ਵੀ ਆਹੀ ਹਾਲ ਸੀਗਾ।
ਕਿੰਨਾ ਟਾਈਮ ਤੇ ਲੱਗੇ ਹੋਏ ਹੋ?
ਅੱਜ ਵੀ 2 ਘੰਟੇ ਹੋ ਗਏ ਤੇ ਕੱਲ ਵੀ ਲਾਏ 4 ਘੰਟੇ ਲਗਾਤਾਰ ਇੱਥੇ ਇੱਥੇ ਲੱਗ ਰਹੋਗੇ।
ਲੱਗੇ ਰਹੋਗੇ? ਅੱਛਾ, ਹਟਦੇ ਨਹੀਂ ਪਿੱਛੇ।
ਜ਼ਮੀਰ ਹੈਗੀ ਐ, ਜੇ ਜ਼ਮੀਨ ਮਰ ਗਈ, ਜ਼ਮੀਰ ਗਈ, ਜ਼ਮੀਨ ਗਈ।
ਅੱਛਾ,
ਅਸੀਂ ਸਾਂਭਾਂਗੇ ਸਾਰਾ ਕੁਝ। ਮੱਝਣਾ ਬਥੇਰਾ 50 ਸਾਲ 55 ਸਾਲ ਭੋਗ ਲਈ, ਹੁਣ ਇੱਥੇ ਸ਼ਹੀਦ ਹੋ ਜਾਂਗੇ।
ਦੇਖੋ ਪੱਖੇ ਲਾ ਰੱਖੇ ਆ, ਪੱਖਾ, ਇਹ ਪੱਖਾ ਚਲਾਇਆ ਜਾ ਰਿਹਾ, ਹਵਾ ਦਾ ਬਹਾਵ ਉਧਰ ਨੂੰ ਕੀਤਾ ਜਾ ਰਿਹਾ।
ਕੁਦਰਤੀ ਰੱਬ ਨੇ ਅੱਜ ਸੁਣ ਲਈ ਸਾਡੀ, ਹਵਾ ਵੀ ਉਧਰਲੀ ਚਲਾਤੀ, ਉਹਨਾਂ ਕਨੀਆਂ ਧੂਆਂ ਜਾ ਰਿਹਾ।
ਆਹੇ, ਤਾਂ ਹਵਾ ਜਿਹੜਾ ਬਹਾਵ ਹੈ ਉਹ ਪੱਖੇ ਦੇ ਨਾਲ ਉਧਰ ਨੂੰ ਕੀਤਾ ਜਾ ਰਿਹਾ। ਗੋਲੇ ਸਿੱਟੇ ਜਾ ਰਹੇ ਆ। ਇੱਧਰ ਦੇਖੋ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ।
ਸ਼ਰੇ ਵੱਜਦੇ ਵਿੱਚ, ਸ਼ਰੇ ਸ਼ਰੇ ਆ ਵੇਖੋ।
ਅੱਛਾ,
ਵੀਰ ਸਾਡੇ ਪੱਟਾਂ ਦੇ ਵੱਜੇ ਵੇ ਨੇ
ਆ ਪੱਟਾਂ
ਹਾਂ,
ਆ, ਹੱਦ ਕਰਦਾ ਤੂੰ।
ਜਾਂ ਲੱਤਾਂ ਵੀ ਦੇਖੋ, ਕੈਮਰਾਮੈਨ ਨੂੰ ਮਾਰੋ ਆਵਾਜ਼।
ਆ ਲੱਤਾਂ ਦਿਖਾ ਦਿਓ ਇਹਨਾਂ ਦੀਆਂ। ਆ ਟੀਅਰ ਗੈਸ ਦੇ ਗੋਲੇ ਆ ਜਿਹੜੇ ਇੱਥੇ ਉੱਤੇ ਬੋਰੀਆਂ।
ਆ ਵੇਖੋ, ਆ ਬਾਹਾਂ ਲਾਲ ਕਰ ਜਾਂਦਾ, ਸ਼ਰੇ ਆ ਸ਼ਰੇ।
ਖੇਤਾਂ ਦੇ ਵਿੱਚ ਹਲ ਚਲਾਉਣ ਵਾਲਾ ਕਿਸਾਨ ਜਦੋਂ ਖੇਤਾਂ ਚੋਂ ਨਿਕਲ ਕੇ ਸਰਹੱਦਾਂ ਤੇ ਪਹੁੰਚੇ ਤਾਂ ਜੁਗਾੜ ਵੀ ਉਹਨੂੰ ਲਗਾਉਣੇ ਪੈਂਦੇ ਨੇ। ਇੱਕ ਪਾਸੇ ਭਾਰੀ ਬੰਬਾਰੀ ਕਹਿ ਲਓ ਜਾਂ ਜਿਸ ਤਰ੍ਹਾਂ ਕੇ ਨਾਲ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹਨਾਂ ਦਾ ਸਾਹਮਣਾ ਕਰਨ ਦੇ ਲਈ ਕਿਸਾਨ ਵੀ ਹੁਣ ਆਪਣੀ ਤਿਆਰੀ ਵਿੱਢ ਰਹੇ ਨੇ। ਉਹਨਾਂ ਨੇ ਟਰੈਕਟਰ ਨੂੰ ਤਿਆਰ ਕੀਤਾ, ਟਰੈਕਟਰ ਤੇ ਗਿੱਲੀਆਂ ਬੋਰੀਆਂ ਪਾਈਆਂ, ਚਾਰੋਂ ਪਾਸੇ ਉਹਨੂੰ ਢੱਕਿਆ ਤਾਂ ਜੋ ਬਾਰਡਰ ਤੇ ਜਾ ਕੇ ਕਿਸੇ ਵੀ ਤਰੀਕੇ ਨਾਲ ਉਹ ਅਥਰੂ ਗੈਸ ਦੇ ਗੋਲਿਆਂ ਦੀ ਹੋਂਦ ਦੇ ਵਿੱਚ ਨਾ ਆ ਸਕੇ। ਇਸੇ ਤਰੀਕੇ ਨਾਲ ਇੱਕ ਸਭ ਤੋਂ ਵੱਡਾ ਜਿਹੜਾ ਡਰਾਬੈਕ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਡਰੋਨ ਦੇ ਜ਼ਰੀਏ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀਗੇ, ਉਹਦਾ ਕੋਈ ਤੋੜ, ਕੋਈ ਨਿਚੋੜ ਨਿਕਲ ਨਹੀਂ ਪਾ ਰਿਹਾ ਸੀਗਾ, ਪਰ ਕਿਸਾਨ ਭਾਈਚਾਰੇ ਨੇ ਉਹਦਾ ਵੀ ਤੋੜ ਕੱਢ ਲਿਆ। ਅੱਜ ਬਸੰਤ ਪੰਚਮੀ ਵੀ ਸੀ ਤੇ ਉਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਬਾਰਡਰ ਤੇ ਪਤੰਗਾਂ ਉਡਾਈਆਂ ਗਈਆਂ ਔਰ ਦਾਅਵਾ ਤਾਂ ਇੱਥੋਂ ਤੱਕ ਕੀਤਾ ਜਾ ਰਿਹਾ ਕਿ ਇੱਕ ਪਤੰਗ ਦੇ ਨਾਲ ਡਰੋਨ ਨੂੰ ਥੱਲੇ ਵੀ ਸੁੱਟ ਦਿੱਤਾ ਗਿਆ।
ਇੱਕ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਫੋਰਸਸ ਵੱਲੋਂ, ਪੈਰਾਮਿਲਟਰੀ ਫੋਰਸਸ ਵੱਲੋਂ ਤਿਆਰੀਆਂ ਕੀਤੀਆਂ ਗਈਆਂ, ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਸਿੱਟੀਆਂ ਜਾ ਰਹੀਆਂ, ਤਾਂ ਦੂਸਰੇ ਪਾਸੇ ਕਿਸਾਨਾਂ ਵੱਲੋਂ ਵੀ ਤਿਆਰੀ ਕਰ ਲਈ ਗਈ ਆ। ਜੋ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਤੇ ਅੱਗੇ ਵਧਣ ਦੇ ਲਈ ਟਰੈਕਟਰ ਤਿਆਰ ਕੀਤੇ ਜਾ ਰਹੇ ਨੇ। ਟਰੈਕਟਰ ਬੋਰੀਆਂ ਪਾ ਕੇ, ਬੋਰੀਆਂ ਗਿੱਲੀਆਂ ਕਰਕੇ ਟਰੈਕਟਰ ਤਿਆਰ ਕੀਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜਾ ਦਿੱਲੀ ਵੱਲ ਜਾਂ ਅੰਬਾਲੇ ਵੱਲ, ਹਰਿਆਣੇ ਵੱਲ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੇਖੋ, ਬੋਰੀਆਂ ਪਾ ਲਈਆਂ ਟਰੈਕਟਰਾਂ ਦੇ ਉੱਤੇ, ਪਰਨੇ ਗਿੱਲੇ ਕਰ ਲਏ ਨੇ ਤੇ ਅੱਗੇ ਵਧਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ ਪਿੱਛੇ ਵੀ ਇੱਕ ਟਰੈਕਟਰ ਤਿਆਰ ਹੋ ਰਿਹਾ, ਉਹ ਥੋੜਾ ਹਾਈਟੈਕ ਟਰੈਕਟਰ ਹੈਗਾ। ਟਰੈਕਟਰ ਨੂੰ ਪੂਰੀ ਤਰੀਕੇ ਨਾਲ ਬੋਰੀਆਂ ਨਾਲ ਢੱਕ ਦਿੱਤਾ ਤੇ ਬੋਰੀਆਂ ਨਾਲ ਢੱਕ ਕੇ ਤਿਆਰੀਆਂ ਕੀਤੀਆਂ ਗਈਆਂ ਅੱਗੇ ਕੂਚ ਕਰਨ ਦੀਆਂ। ਤਾਂ ਲਗਭਗ ਤਿਆਰੀਆਂ ਤੇਜ਼ ਹੋ ਚੁੱਕੀਆਂ। ਇੱਧਰ ਦੇਖੋ, ਪਿੱਛੇ ਲੋਹੇ ਦੀਆਂ ਵੱਡੀਆਂ ਤਾਰਾਂ ਨੇ, ਅਗਰ ਬੈਰੀਕੇਡ ਖਿੱਚਣੇ ਪੈ ਗਏ ਤਾਂ ਖਿੱਚ ਕੇ ਇੱਧਰ ਲਿਆਉਣੇ ਪੈ ਗਏ ਤਾਂ ਲੈ ਕੇ ਆਉਣਗੇ। ਤਾਂ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਫੋਰਸਸ ਵੱਲੋਂ। ਤਾਂ ਦੇਖੋ, ਇਹ ਸ਼ੰਭੂ ਬਾਰਡਰ ਦਾ ਇਸ ਸਮੇਂ ਦਾ ਸਿਨੈਰੀਓ ਹੈਗਾ। ਸ਼ੰਭੂ ਬਾਰਡਰ ਦੇ ਉੱਤੇ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬੋਰੀਆਂ ਦੇ ਨਾਲ ਟਰੈਕਟਰ ਪੂਰੇ ਤਰੀਕੇ ਨਾਲ ਢੱਕ ਦਿੱਤੇ ਗਏ ਨੇ ਤਾਂ ਕਿ ਆਂਸੂ ਗੈਸ ਦੇ ਗੋਲਿਆਂ ਦਾ ਕੋਈ ਅਸਰ ਨਾ ਹੋਵੇ। ਲੋਹੇ ਦੀਆਂ ਤਾਰਾਂ ਲਗਾ ਦਿੱਤੀਆਂ ਗਈਆਂ ਨੇ ਤੇ ਪਿੱਛੇ ਵੱਡੇ ਟਰੈਕਟਰ ਜਿਹੜੇ ਹੈਗੇ ਆ ਤਿਆਰ ਕਰਕੇ ਲਿਆਂਦੇ ਗਏ ਨੇ। ਤਾਂ ਇਹ ਦਿੱਲੀ ਕੂਚ ਦੀ ਤਿਆਰੀ ਆ। ਇਹ ਦੇਖੋ, ਦਿੱਲੀ ਕੂਚ ਲਈ ਇੱਕ ਵੱਡਾ ਟਰੈਕਟਰ ਜਿਹੜਾ ਹੈਗਾ ਉਹ ਤਿਆਰ ਕਰਕੇ ਲਿਆਂਦਾ ਗਿਆ ਤਾਂ ਕਿ ਦਿੱਲੀ ਕੂਚ ਕੀਤਾ ਜਾ ਸਕੇ, ਹਰਿਆਣੇ ਦੇ ਵਿੱਚ ਐਂਟਰ ਕੀਤਾ ਜਾ ਸਕੇ। ਇਹ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ। ਤਾਂ ਤਿਆਰੀਆਂ ਪੂਰੀਆਂ ਫੁੱਲ ਹੈ, ਮੁਕੰਮਲ ਤਿਆਰੀਆਂ ਨੇ ਤੇ ਹੁਣ ਤਿਆਰੀ ਕੀਤੀ ਜਾ ਰਹੀ ਹੈ ਹਰਿਆਣੇ ਦੇ ਵਿੱਚ ਐਂਟਰ ਹੋ ਕੇ ਦਿੱਲੀ ਕੂਚ ਦੀ।
ਸ਼ੰਭੂ ਬਾਰਡਰ ਦੇ ਇਸ ਸਮੇਂ ਅਸੀਂ ਸਥਿਤ ਹਾਂ। ਅੱਜ ਦੂਜਾ ਦਿਨ ਹੈ ਕੂਚ ਕਰਨ ਦਾ ਤੇ ਇੱਕ ਦੁਰਲਭ ਤੇ ਵਧੀਆ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਿੱਥੇ ਪੰਜਾਬ ਦੇ ਵਿੱਚ ਅੱਜ ਬਸੰਤ ਮਨਾਈ ਜਾ ਰਹੀ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ ਵੀ ਬਸੰਤ ਮਨਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿ ਪਤੰਗ ਨੇ ਜਿਹੜੇ ਉਹ ਉੜਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਹਰਿਆਣਾ ਫੋਰਸ ਹੈ ਜਿਹੜੀ ਉਹ ਪੂਰੀ ਤਰ੍ਹਾਂ ਲੈਸ ਹੋ ਕੇ ਖੜੀ ਹੈ ਇਸ ਉਮੀਦ ਦੇ ਵਿੱਚ ਕਿ ਕਦ ਅਸੀਂ ਇਸ ਪਾਸੇ ਨੂੰ ਅਟੈਕ ਕਰੀਏ। ਦੂਜੇ ਪਾਸੇ ਇੱਥੇ ਦੇ ਨੌਜਵਾਨ ਨੇ ਜਿਹੜੇ ਉਹ ਪਤੰਗ ਉਡਾ ਕੇ ਇੱਕ ਚੰਗਾ ਸੁਨੇਹਾ ਦਿੰਦੇ ਨਜ਼ਰ ਆ ਰਹੇ ਨੇ ਕਿ ਜਿਹੜਾ ਆ ਚਾਹੇ ਮਾਹੌਲ ਕੋਈ ਵੀ ਰਵੇ, ਮਾਹੌਲ ਜਿੰਨਾ ਮਰਜ਼ੀ ਖਤਰਨਾਕ ਰਵੇ, ਤਾਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਇਸੇ ਤਰੀਕੇ ਨਾਲ ਮਿਜ਼ਾਜ ਦੇ ਰੰਗੀਨ ਰਹਿਣਗੇ, ਇਸ ਤਰੀਕੇ ਨਾਲ ਉਹ ਖੁਸ਼ੀ ਦੇ ਵਿੱਚ ਰਹਿੰਦੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਸੋ ਪ੍ਰਤੀਕ ਹੈ ਬਸੰਤ ਮਨਾਉਣ ਦਾ ਇਸ ਬਾਰਡਰ ਦੇ ਉੱਤੇ।
ਇਹ ਜਾਰ ਸਰਕਾਰ, ਹਰਿਆਣਾ ਸਰਕਾਰ ਨਾਲ ਪੇਚਾ ਪੈ ਰਿਹਾ ਸਾਡਾ ਅੱਜ। ਅੱਜ ਡਰੋਨ ਸਾਡਾ ਟਾਰਗੇਟ ਹੈ ਵੀ ਡਰੋਨ ਪਤੰਗ ਨਾਲ ਸੁੱਟ ਕੇ ਰਵਾਂਗੇ, ਡਰੋਨ ਥੱਲੇ ਪਤੰਗ ਨਾਲ।
ਪੰਜਾਬ ਦੇ ਵਿੱਚ ਜਿਵੇਂ ਪਤੰਗ ਨਾਲ ਪਤੰਗ ਕੱਟੀ ਦੀ ਹੈ, ਉਸ ਤਰੀਕੇ ਨਾਲ ਤੁਸੀਂ ਅੱਜ ਡਰੋਨ ਕੱਟ।
ਅੱਜ ਹੀ ਹਰਿਆਣਾ ਕੱਟਾਂਗੇ ਜਾਂ ਡਰੋਨ ਕੱਟਾਂਗੇ ਪਤੰਗ ਦੇ ਨਾਲ। ਹਾਂਜੀ, ਤੇ ਜੋ ਸਾਡਾ ਟਾਸਕ ਹੈ ਦਿੱਲੀ ਜਾਣਾ ਤੇ ਦਿੱਲੀ ਕੂਚ ਕਰਕੇ ਰਵਾਂਗੇ ਆਪਾਂ।
ਸੋ ਇਹ ਵੱਡੀ ਗੱਲ ਹੈ।
ਹਾਂਜੀ,
ਸੋ ਇੱਕ ਵਾਰੇ ਪੰਜਾਬ ਦੇ ਵਿੱਚ ਜਦ ਅਸੀਂ ਛੋਟੇ ਹੁੰਦੇ ਜਦ ਪਤੰਗ ਉਡਾ ਕੇ ਪਤੰਗ ਨਾਲ ਪਤੰਗ ਕੱਟਦੇ ਸੀ, ਤੇ ਹੁਣ ਤੁਸੀਂ ਪਤੰਗ ਨਾਲ ਡਰੋਨ ਕੱਟਣ ਜਾ ਰਹੇ ਹੋ।
ਪਤੰਗ ਨਾਲ ਡਰੋਨ ਕੱਟਣ ਜਾ ਰਹੇ ਹਾਂ। ਡਰੋਨ ਕੱਟਾਂਗੇ ਨਾ, ਥੱਲੇ ਸਿੱਟਾਂਗੇ ਡਰੋਨ ਆਪਾਂ ਸਿੱਧਾ ਹੀ। ਹਾਂ, ਜਿਹੜਾ ਅਥਰੂ ਡਰੋਨ ਅਥਰੂ ਗੋਲੇ ਸੁੱਟਦੇ ਆ ਨਾ, ਉਹ ਤੇ ਕਾਬੂ ਪਾਵਾਂਗੇ ਆਪਾਂ ਅੱਜ।
ਆਈਡੀਆ ਕਿਵੇਂ?
ਮਾਹੌਲ ਬਣਾ ਦਾਂਗੇ, ਨਾ ਝੁਕਾਂਗੇ, ਸਰਕਾਰ ਝੁਕਾਵਾਂਗੇ, ਕਿਉਂਕਿ ਸਾਡੇ ਹਾਲਾਤ ਸਰਕਾਰ ਨੇ ਇਹੋ ਜਿਹੇ ਪੈਦਾ ਕਰਤੇ, ਅਸੀਂ ਮਜਬੂਰ ਹੋ ਗਏ ਹਾਂ।
ਸੋ ਇੱਥੇ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਇੱਕ ਪਾਸੇ ਜਿੱਥੇ ਬਸੰਤ ਮਨਾਈ ਜਾ ਰਹੀ ਸੀ, ਪਤੰਗ ਉਡਾਏ ਜਾ ਰਹੇ, ਦੂਜੇ ਪਾਸੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਨੇ। ਇਹ ਹਰਿਆਣਾ ਦੀ ਇਹ ਕੋਸ਼ਿਸ਼ ਹੈ, ਇਹ ਸੁਖਾਵਾਂ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸੋ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਜੁਗਾੜ ਤੁਹਾਨੂੰ ਕਰਨਾ ਹੀ ਪੈਂਦੇ ਨੇ, ਅਜਿਹਾ ਹੀ ਜਦੋਂ ਇੱਕ ਕਿਸਾਨ ਆਪਣੀ ਢਾਲ ਲੈ ਕੇ ਪਹੁੰਚਿਆ ਤੇ ਉਹਨੇ ਪੁਰਾਣੇ ਸਮੇਂ ਦੀ ਉਹ ਯਾਦ ਕਰਾ ਦਿੱਤੀ ਕਿ ਜਦੋਂ ਢਾਲਾਂ ਦੇ ਜ਼ਰੀਏ ਜੰਗਾਂ ਯੁੱਧ ਲੜੇ ਜਾਂਦੇ ਸੀਗੇ। ਇੱਕ ਪੁਰਾਤਨ ਢਾਲ ਲੈ ਕੇ ਕਿਸਾਨ ਪਹੁੰਚਿਆ ਤੇ ਉਹਨੇ ਕਿਹਾ ਕਿ ਜਦੋਂ ਵੀ ਹੰਝੂ ਗੈਸ ਦਾ ਗੋਲਾ ਆਏਗਾ ਤਾਂ ਉਹ ਢਾਲ ਅੱਗੇ ਕਰਕੇ ਉਸ ਹੰਝੂ ਗੈਸ ਦੇ ਗੋਲੇ ਨੂੰ ਖਤਮ ਕਰ ਦੇਗਾ। ਅਜਿਹੀ ਇੱਕ ਖਾਸ ਗੱਲਬਾਤ ਸਾਡੇ ਸਹਿਯੋਗੀ ਨੇ ਕੀਤੀ।
ਬੀਤੇ ਦਿਨ ਸ਼ੰਭੂ ਬੈਰੀਅਰ ਦੀਆਂ ਤਸਵੀਰਾਂ ਸਭ ਨੇ ਵੇਖੀਆਂ, ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਕਿਸ ਤਰੀਕੇ ਦੇ ਨਾਲ ਨੌਜਵਾਨ ਜ਼ਖਮੀ ਹੋਏ ਔਰ ਇਸ ਵਾਰ ਸੈਲਫ ਡਿਫੈਂਸ ਨੂੰ ਲੈ ਕੇ ਜਿਹੜੇ ਹੈਗੇ ਨੇ ਨੌਜਵਾਨ ਸ਼ੰਭੂ ਬੈਰੀਅਰ ਪਹੁੰਚੇ ਨੇ, ਢਾਲ ਲੈ ਕੇ ਪਹੁੰਚੇ ਨੇ ਔਰ ਜਿਵੇਂ ਅੱਗੇ ਤੋਂ ਗੋਲਾ ਆਵੇਗਾ ਉਸ ਤੋਂ ਬਚਿਆ ਕਿਵੇਂ ਜਾਣਾ, ਆਪਣਾ ਬਚਾਅ ਕਿਵੇਂ ਕਰਨਾ। ਤਾਂ ਨੌਜਵਾਨ ਸਾਡੇ ਨਾਲ ਨੇ ਜੀ, ਬੜੀ ਅੱਜ ਤਿਆਰੀ ਦੇ ਨਾਲ ਪਹੁੰਚੇ ਹੋ। ਕੱਲ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ, ਕੱਲ ਦੀ ਹਾਲਾਤ ਵੇਖ ਕੇ ਅੱਜ ਪੂਰੀ ਤਿਆਰੀ ਹੈ ਜੀ।
ਚਲੋ ਮਾਲਕ ਦਾ ਹੱਥ ਆ ਜੀ ਸਿਰ ਤੇ, ਆਪਣੇ ਵੱਲੋਂ ਪੂਰੀ ਤਿਆਰੀ ਕਰਕੇ ਆਏ ਆ ਜੀ। ਠੀਕ ਹੈ ਜੀ। ਇਹ ਜੋ ਕਰਦੇ ਆ ਸਬਰ, ਜ਼ਬਰ ਦਾ ਕੰਮ ਸਬਰ ਨਾਲ ਲਵਾਂਗੇ ਜੀ, ਕੋਈ ਗੱਲ ਨਹੀਂ। ਮਾਲਕ ਦੀ ਓਟ ਲੈ ਕੇ ਤੁਰੇ ਆ ਘਰੋਂ, ਅਰਦਾਸ ਕਰਕੇ ਤੁਰੇ ਆ ਜੀ, ਕੱਫਣ ਸਿਰ ਤੇ ਬੰਨ੍ਹ ਕੇ ਤੁਰੇ ਆ, ਕੋਈ ਗੱਲ ਨਹੀਂ ਜੀ।
ਅਸੀਂ ਕੱਲ ਵੀ ਵੇਖਿਆ ਗਿੱਲੀਆਂ ਬੋਰੀਆਂ ਸੀ, ਕੁਛ ਮਿੱਟੀ ਹੱਥ 'ਚ ਰੱਖੀ ਹੋਈ ਸੀ, ਬੋਰੀਆਂ 'ਚ ਪਾਈ ਵੀ ਸੀ। ਜਿਵੇਂ ਅਥਰੂ ਗੈਸ ਦਾ ਗੋਲਾ ਆਉਂਦਾ ਸੀ ਤਾਂ ਉਹ ਢੱਕ ਦਿੱਤਾ ਜਾਂਦਾ ਸੀ। ਤਾਂ ਅੱਜ ਇਹ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਜੋ ਸਾਹਮਣੇ ਆਊ, ਅੱਗੇ ਜਾਣ ਦੀ ਤਿਆਰੀ ਹੈ, ਰਣਨੀਤੀ ਬਦਲੀ ਹੈ?
ਚਲੋ ਜਿੱਦਾਂ ਵੀ ਆਪਣੇ ਕਿਸਾਨ ਯੂਨੀਅਨ ਦੇ ਆਗੂ ਸਾਹਿਬ ਕਹਿਣਗੇ, ਉਹਨਾਂ ਦੇ ਨਾਲ ਹੀ ਜਦੋਂ ਉਹਨਾਂ ਦੇ ਵੱਲੋਂ ਆਰਡਰ ਹੋ ਗਿਆ ਕਿ ਚਲੋ ਅੱਗੇ ਵਧਣਾ, ਫਿਰ ਆਪਾਂ ਅੱਗੇ ਵਧਾਂਗੇ ਜੀ, ਬੈਰੀਕੇਡ ਤੋੜਾਂਗੇ, ਦਿੱਲੀ ਤੱਕ ਕੂਚ ਕਰਾਂਗੇ।
ਪੁਰਾਣੇ ਜਦੋਂ ਯੁੱਧ ਹੁੰਦੇ ਸੀ ਤਾਂ ਉਹਨਾਂ ਯੁੱਧ ਦੇ ਵਿੱਚ ਇਸ ਤਰੀਕੇ ਢਾਲ ਜਿਹੜੇ ਹੈਗੇ ਨੇ ਉਹਨਾਂ ਦੇ ਨਾਲ ਆਪਣਾ ਬਚਾਅ ਕੀਤਾ। ਜੋ ਸਾਹਮਣੇ ਵਾਲਾ ਦੁਸ਼ਮਣ ਵਾਰ ਕਰਦਾ ਸੀ ਤਾਂ ਆਪਣੇ ਸਰੀਰ ਦੀ ਰੱਖਿਆ ਕੀਤੀ ਜਾਂਦੀ ਸੀ ਔਰ ਇੱਕ ਹੱਥ ਦੇ ਨਾਲ ਵਾਰ ਸੀ ਦੁਸ਼ਮਣ ਤੇ ਔਰ ਦੂਸਰੇ ਹੱਥ ਦੇ ਨਾਲ ਆਪਣਾ ਬਚਾਅ ਸੀ। ਤਾਂ ਉਸੇ ਰਣਨੀਤੀ ਦੇ ਨਾਲ ਕਿਸਾਨ ਮੁੜ ਪਹੁੰਚੇ ਨੇ। ਮੁੜ ਪੁਰਾਣੀ ਰਣਨੀਤੀ ਅਪਣਾਈ ਗਈ ਹੈ, ਪੁਰਾਣੀ ਗੁਰੀਲਾ ਨੀਤੀ ਅਪਣਾਈ ਗਈ ਹੈ ਔਰ ਪੁਰਾਣੀ ਰਣਨੀਤੀ ਦੇ ਆਧਾਰ ਤੇ ਜਿਹੜੇ ਪੁਰਾਣੇ ਜਿਹੜੇ ਹੈਗੇ ਨੇ ਹੁਣ ਦੁਬਾਰਾ ਸੁਰੱਖਿਆ ਕਵਚ ਜਿਹੜੇ ਹੈਗੇ ਨੇ ਬਾਹਰ ਕੱਢ ਲਏ ਗਏ ਨੇ ਔਰ ਅੱਜ ਇਹਨਾਂ ਸੁਰੱਖਿਆ ਕਵਚ ਦੇ ਨਾਲ ਜਿੱਥੇ ਬਚਾਅ ਹੋ ਗਿਆ, ਉੱਥੇ ਦਿੱਲੀ ਕੂਚ ਦੀ ਜਿਹੜੀ ਹੈਗੀ ਹੈ ਇਹਨਾਂ ਜਿਹੜੇ ਕਿ ਸੁਰੱਖਿਆ ਕਵਚਾਂ ਦੇ ਨਾਲ ਹੀ ਤਿਆਰੀ ਰਹੇਗੀ।
ਅੰਦੋਲਨ ਕਰ ਰਹੇ ਕਿਸਾਨ ਜਥੇਬੰਦੀਆਂ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਐਸਕੇਐਮ ਸਿਆਸੀ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਇੱਕ ਐਲਾਨ ਕੀਤਾ ਕਿ ਅਸੀਂ ਇਹਨਾਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਕੱਲ ਰੇਲਾਂ ਵੀ ਰੋਕਾਂਗੇ ਅਤੇ ਕੁਝ ਸਮੇਂ ਦੇ ਲਈ ਪੰਜਾਬ ਭਰ ਦੇ ਜਿੰਨੇ ਵੀ ਟੋਲ ਨੇ ਉਹ ਫ੍ਰੀ ਕਰਾਵਾਂਗੇ, ਤਾਂ ਜੋ ਕੇਂਦਰ ਸਰਕਾਰ ਤੱਕ ਇਹਨਾਂ ਸਾਰੀਆਂ ਗੱਲਾਂ ਦਾ ਸੇਕ ਪਹੁੰਚ ਸਕੇ।
ਅੱਜ ਅਸੀਂ ਪੰਜਾਬ ਦੇ ਆਗੂਆਂ ਦੀ, ਸਟੇਟ ਦੇ ਆਗੂਆਂ ਦੀ ਮੀਟਿੰਗ ਕੀਤੀ ਹੈ, ਜਿਹੜਾ 13 ਤਰੀਕ ਨੂੰ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਲੀ ਜਾਣ ਦੇ ਪ੍ਰੋਗਰਾਮ ਉਲੀਕਿਆ ਸੀ, ਉਹਦੇ 'ਚ ਸਰਕਾਰ ਨੇ ਰੋਕਾਂ ਲਾ ਕੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਸਿੱਟੇ ਨੇ। ਇਸ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਸਰਕਾਰ ਨੇ ਇਹਨਾਂ ਜਾਇਜ਼ ਮੰਗਾਂ ਤੇ ਲੜਦਿਆਂ ਦੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਰੋਕਾਂ ਲਾ ਕੇ ਰੋਕਿਆ। ਇਹਦੇ ਰੋਸ ਵਜੋਂ ਅਸੀਂ 15 ਤਰੀਕ ਨੂੰ, ਕੱਲ੍ਹ ਨੂੰ ਯਾਨੀ 12 ਤੋਂ 4 ਵਜੇ ਤੱਕ ਰੇਲਾਂ ਰੋਕਣ ਦਾ ਪ੍ਰੋਗਰਾਮ ਬਣਾਇਆ ਤੇ ਸਾਰੇ ਕਿਸਾਨ ਭਰਾਵਾਂ ਨੂੰ ਉਹਦੇ ਵਿੱਚ ਸ਼ਾਮਲ ਹੋਣ ਦੀ ਬੇਨਤੀ ਕਰਦਾ।
ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ, ਉਹਦੇ ਵਿੱਚ ਵੀ ਜਿਹੜਾ ਇਹ ਧੱਕਾ ਸਾਡੇ ਨਾਲ ਕੀਤਾ ਗਿਆ, ਉਹਦੀ ਨਾਰਾਜ਼ਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਸ ਜਿਹੜਾ ਰਵੱਈਆ ਵਰਤਾਇਆ ਜਾ ਰਿਹਾ ਸਰਕਾਰ ਦਾ, ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ, ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਬਣਦੀਆਂ ਨੇ। ਜਿਹੜਾ ਅੰਦੋਲਨ ਅਸੀਂ ਕਰ ਸਕਦੇ ਹਾਂ, ਸ਼ਾਂਤਮਈ ਅੰਦੋਲਨ ਜਿਹੜੇ ਕਿਸਾਨ ਕਰ ਰਹੇ ਨੇ, ਉਹਨਾਂ ਨੂੰ ਰਾਹ ਰੋਕੇ ਜਾ ਰਹੇ ਨੇ, ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ। ਉਹ ਰਾਹ ਖੁਲਾਉਣ ਵਾਸਤੇ ਅਸੀਂ ਕੱਲ੍ਹ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ, 2 ਵਜੇ ਤੱਕ ਸਾਰੇ ਟੂਲ ਪਲਾਜ਼ੇ ਫ੍ਰੀ ਕਰਾਂਗੇ।
ਉਧਰ ਦੂਜੇ ਪਾਸੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਜੋ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਜਾਂ ਹਰਿਆਣਾ ਪੁਲਿਸ ਵੱਲੋਂ ਜੋ ਵੀ ਕੁਝ ਕੀਤਾ ਜਾ ਰਿਹਾ, ਉਸ ਦੀ ਜੰਮ ਕੇ ਉਹਨਾਂ ਨੇ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਕਾਰੇ ਹਰਿਆਣਾ ਦੀ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ, ਅਸੀਂ ਉਸ ਦੀ ਜੰਮ ਕੇ ਨਿਖੇਧੀ ਕਰਦੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਰੋਕਿਆ ਕਿਉਂ ਜਾ ਰਿਹਾ?
ਦੇਖੋ, ਕਿਸਾਨਾਂ ਦੀਆਂ ਮੰਗਾਂ ਨੇ ਤੇ ਸਰਕਾਰ ਨੂੰ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਦੋਨੇ ਧਿਰਾਂ ਨੂੰ ਹੀ ਬੜੇ ਸੰਜਮ ਤੇ ਸੁਹਿਰਦਤਾ ਤੋਂ ਕੰਮ ਲੈਣਾ ਚਾਹੀਦਾ ਹੈ। ਪਰ ਜਿਸ ਕਿਸਮ ਦੀ ਸਖਤੀ ਬਾਰਡਰਾਂ ਦੇ ਉੱਤੇ ਹਰਿਆਣਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਇਹਨੂੰ ਕਿਸੇ ਵੀ ਢੰਗ ਦੇ ਨਾਲ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਪੰਜਾਬ ਸਰਕਾਰ ਜਿਹੜੀ ਹੈ, ਇਸ ਨੂੰ ਵੀ ਤੁਰੰਤ ਐਕਸ਼ਨ ਦੇ ਵਿੱਚ ਆਉਣਾ ਚਾਹੀਦਾ ਹੈ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਪੰਜਾਬ ਦੀ ਧਰਤੀ ਦੇ ਉੱਤੇ ਬੈਠੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਗੋਲੀਆਂ ਚਲਾਈਆਂ ਗਈਆਂ ਨੇ, ਜਿਹਦੇ ਨਾਲ ਪੰਜਾਬ ਪੁਲਿਸ ਦੇ ਨੌਜਵਾਨ ਵੀ ਜਿਹੜੇ ਹੈ ਉਹ ਜ਼ਖਮੀ ਹੋਏ ਹੈ, ਸੁਣਨ ਵਿੱਚ ਆਇਆ। ਤੇ ਪੰਜਾਬ ਸਰਕਾਰ ਨੂੰ ਪਰਚੇ ਕਰਨੇ ਚਾਹੀਦੇ ਨੇ, ਹਰਿਆਣਾ ਸਰਕਾਰ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਔਰ ਭਾਰਤ ਸਰਕਾਰ ਨੂੰ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ।
ਕਿਸਾਨੀ ਅੰਦੋਲਨ ਕਰਕੇ ਆਵਾਜਾਈ ਖਾਸੀ ਪ੍ਰਭਾਵਿਤ ਹੋਈ ਹੈ। ਪੰਜਾਬ ਹਰਿਆਣਾ ਨੂੰ ਕੱਟਣ ਕਰਕੇ ਦਿੱਲੀ ਅੰਮ੍ਰਿਤਸਰ ਤੱਕ ਦਾ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਆਮ ਵਰਤੋਂ ਦੇ ਵਿੱਚ ਲਿਆਂਦੀਆਂ ਜਾਂਦੀਆਂ ਚੀਜ਼ਾਂ ਪ੍ਰਭਾਵਿਤ ਹੋ ਰਹੀਆਂ ਨੇ। ਇੱਥੋਂ ਤੱਕ ਕਿ ਪੈਟਰੋਲ ਡੀਜ਼ਲ ਦੀ ਕਿੱਲਤ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ। ਪਰ ਜੇ ਗੱਲ ਸਬਜ਼ੀਆਂ ਤੇ ਫਲ ਫਰੂਟ ਦੀ ਕੀਤੀ ਜਾਵੇ ਤੇ ਆਮ ਦੇ ਨਾਲੋਂ 40 ਤੋਂ ਲੈ ਕੇ 50-50% ਤੱਕ ਰੇਟ ਸਬਜ਼ੀਆਂ ਤੇ ਫਲਾਂ ਦੇ ਪੰਜਾਬ ਦੇ ਵਿੱਚ ਵੱਧ ਚੁੱਕੇ ਨੇ।
ਸ਼ੰਭੂ ਬਾਰਡਰ ਤੇ ਕਿਸਾਨੀ ਦੇ ਧਰਨੇ ਦੇ ਨਾਲ ਹੀ ਸਬਜ਼ੀਆਂ ਦੇ ਮੁੱਲ ਵਧਣ ਲੱਗ ਪਏ ਨੇ, ਕਿਉਂਕਿ ਜਿਹੜੀਆਂ ਸਬਜ਼ੀਆਂ ਦਿੱਲੀ ਦੇ ਪਾਸਿਓਂ ਆਉਂਦੀਆਂ ਨੇ, ਉਹ ਆਉਣੀਆਂ ਬੰਦ ਹੋ ਗਈਆਂ ਨੇ। ਔਰ ਅਸੀਂ ਲੁਧਿਆਣਾ ਦੇ ਸਬਜ਼ੀ ਮੰਡੀ ਦੇ ਵਿੱਚ ਖੜੇ ਆ। ਸਬਜ਼ੀ ਮੰਡੀ ਦੇ ਵਿੱਚ ਚਾਹੇ ਉਹ ਟਮਾਟਰ ਹੈ, ਚਾਹੇ ਉਹ ਪਿਆਜ਼ ਹੈ, ਗਾਜਰ ਹੈ, ਸਬਜ਼ੀਆਂ ਦੇ ਜਿਹੜੇ ਮੁੱਲ ਹੈ ਉਹਨਾਂ ਦਾ ਰੇਟ ਵੱਧ ਚੁੱਕਿਆ ਹੈ। ਤੁਹਾਡੀ ਜੇਬ ਤੇ ਇਸ ਦਾ ਸਿੱਧਾ ਸਿੱਧਾ ਅਸਰ ਪੈਣ ਵਾਲਾ ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀ ਦੇ ਜਿਹੜੇ ਮੁੱਲ ਹੈ ਉਹ ਹੋਰ ਵੱਧ ਸਕਦੇ ਨੇ, ਇਹ ਸਬਜ਼ੀ ਮੰਡੀ ਦੇ ਵਿੱਚ ਆੜ੍ਹਤੀਆਂ ਦਾ ਆਖਣਾ ਹੈ। ਸਾਡੇ ਨਾਲ ਜਿਹੜੇ ਇੱਥੇ ਮੰਡੀ ਦੇ ਵਿੱਚ ਆੜ੍ਹਤੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸਬਜ਼ੀਆਂ ਦੇ ਕਿਹੜੇ ਕਿਹੜੇ ਰੇਟ ਵੱਧ ਗਏ ਨੇ?
ਸਬਜ਼ੀਆਂ ਦੇ ਆਲਮੋਸਟ ਸਾਰੀਆਂ ਹੀ ਵਧੀਆਂ ਨੇ। 2 ਦਿਨਾਂ ਦਾ ਇਹਨਾਂ ਦਾ ਕਿਸਾਨੀ ਧਰਨਾ ਜਿਹੜਾ ਲੱਗਿਆ, ਉਹਦਾ ਪ੍ਰਭਾਵ ਇਹ ਹੋਇਆ ਕਿ ਜਿਹੜੀ ਚੀਜ਼ ਇੱਥੇ ਵਿਕਦੀ ਨਹੀਂ ਪਈ ਸੀ ਪਹਿਲਾਂ, ਉਹ ਹੁਣ ਲੋਕੀ ਖੋਹ ਖੋਹ ਕੇ ਲੈ ਜਾਂਦੇ ਪਏ ਨੇ। ਜਿਵੇਂ ਕਿ ਤੁਸੀਂ ਹੁਣ 2 ਮਿੰਟ ਪਹਿਲਾਂ ਦੱਸਦੇ ਪਏ ਸੀ ਵੀ ਬੈਂਗਣਾਂ ਦਾ ਜਿਹੜਾ ਬਾਜ਼ਾਰ, ਉਹ ਆਂਦੀ ਹੋਈ ਗੱਡੀ ਦੇ ਕਿਰਾਏ ਨਹੀਂ ਇਕੱਠੇ ਹੁੰਦੇ ਪਏ ਸੀ। 20 ਰੁਪਏ ਕਿਲੋ ਲੋਕਾਂ ਨੂੰ ਹਾਕਾਂ ਮਾਰਨੀਆਂ ਪੈਂਦੀਆਂ ਸੀ। ਉਹ ਅੱਜ ਚੀਜ਼ ਗਾਹਕ ਤਰਲੇ ਕੱਢਦਾ ਪਿਆ 30 ਰੁਪਏ ਕਿਲੋ 'ਚ। 10 ਰੁਪਏ ਕਿਲੋ ਦਾ ਉਛਾਲ ਮੰਡੀ ਦੇ ਵਿੱਚ ਹੈ ਤੇ ਬਾਜ਼ਾਰ ਦੇ ਵਿੱਚ 30 ਰੁਪਏ ਕਿਲੋ ਦਾ ਉਛਾਲ ਹੈ ਇਸ ਵੇਲੇ, ਜਿਹੜਾ ਰਿਟੇਲ ਪ੍ਰਾਈਸ ਹੈ। ਹੁਣ ਆਮ ਜਨਤਾ ਕਹਿੰਦੀ ਹੈ ਜੀ ਵੀ ਸਬਜ਼ੀ ਜਿਹੜੀ ਅਸੀਂ ਮਹਿੰਗੀ ਕਰੀ ਜਾਂਦੇ ਆ, ਉੱਥੇ ਪਈਆਂ ਵਾਲੀਆਂ ਸਬਜ਼ੀਆਂ, ਉੱਥੇ ਕਿਸਾਨ ਜਿਹੜੇ ਉਹ ਬਰਬਾਦ ਹੁੰਦੇ ਪਏ ਨੇ ਵਿਚਾਰੇ, ਉਹਨਾਂ ਦੀ ਸਬਜ਼ੀਆਂ ਉੱਥੇ ਸੜ ਕੇ ਸੁਆਹ ਹੋ ਰਹੀਆਂ, ਇੱਥੇ ਪਹੁੰਚਦੀਆਂ ਨਹੀਂ ਪਈਆਂ।
ਅੱਛਾ, ਬਾਹਰੋਂ ਕਿਹੜੀ ਕਿਹੜੀ ਸਬਜ਼ੀ ਆਂਦੀ ਹੈ? ਜਿਵੇਂ ਤੁਸੀਂ ਕਹਿ ਰਹੇ ਕਿ ਜਿਹੜਾ ਉੱਥੇ ਧਰਨਾ ਲੱਗਾ, ਉੱਥੋਂ ਦਿੱਲੀ ਪਾਸਿਓਂ ਕਿਹੜੀ ਕਿਹੜੀ ਸਬਜ਼ੀ ਆ ਰਹੀ ਹੈ?
ਇਸ ਵੇਲੇ ਤਾਂ ਸਾਰੀਆਂ ਸਬਜ਼ੀਆਂ ਬਾਹਰੋਂ ਹੀ ਆ ਰਹੀਆਂ ਨੇ, ਪੰਜਾਬ ਦੀ ਆਪਣੀ ਤਾਂ ਕੋਈ ਸਬਜ਼ੀ ਹੈ ਹੀ ਨਹੀਂ। ਗੋਭੀ, ਗਾਜਰ ਵਗੈਰਾ ਨੂੰ ਛੱਡਣ ਤੋਂ ਬਾਅਦ ਤਾਂ ਕੁਝ ਹੈ ਹੀ ਨਹੀਂ।
ਹੋਰ ਜਿਹੜੀਆਂ ਚੀਜ਼ਾਂ ਬਾਹਰਲੀਆਂ, ਕਰੇਲਾ ਲਾ ਲਓ, ਭਿੰਡੀ ਲਾ ਲਓ, ਰਾਮਤੋਰੀ ਹੋ ਗਈ, ਬੈਂਗਣ ਹੋ ਗਏ, ਹਰ ਚੀਜ਼ ਗੁਜਰਾਤ, ਸੂਰਤ, ਬੰਬੇ ਤੋਂ ਟਮਾਟਰ ਹੋ ਗਿਆ। 15 ਰੁਪਏ ਕਿਲੋ ਟਮਾਟਰ ਮੰਡੀ 'ਚ ਨਹੀਂ ਵਿਕਦਾ ਪਿਆ ਸੀ, 10 ਰੁਪਏ ਵਿਕਦਾ ਪਿਆ ਸੀ। 3-300 ਰੁਪਏ ਕਰੇਟ ਸੀ, ਜਿਹੜਾ ਅੱਜ 8-800 ਦਾ ਕਰੇਟ ਹੋ ਗਿਆ। ਹੋਰ ਕਾਹਦਾ ਉਹ ਪ੍ਰਭਾਵ ਹੈ? 15 ਰੁਪਏ ਕਿਲੋ ਵਿਕਣ ਵਾਲੀ ਚੀਜ਼ 50 ਰੁਪਏ ਕਿਲੋ ਅੱਜ ਮੰਡੀ 'ਚ ਹੈ।
ਅੱਛਾ, ਕੀ ਲੱਗਦਾ ਕਿ ਅਗਰ ਇਹ ਧਰਨਾ ਐਦਾਂ ਹੀ ਲੱਗਿਆ ਰਿਹਾ, ਅਗਰ ਇਹ ਕਿਸਾਨ ਉੱਥੇ ਹੀ ਬੈਠੇ ਰਹੇ, ਤਾਂ ਆਉਣ ਵਾਲੇ ਦਿਨਾਂ 'ਚ ਸਬਜ਼ੀ ਦੇ ਭਾਅ ਹੋਰ ਵੱਧ ਸਕਦੇ ਨੇ?
ਕਿਸੇ ਦਾ ਕੁਝ ਨਹੀਂ ਜਾਣਾ ਜੀ, ਬਰਬਾਦੀ ਦਾ ਕਾਰਨ ਹੈ ਨਿਰਾ। ਔਰ ਇਸ ਬਰਬਾਦੀ ਦਾ ਸਭ ਤੋਂ ਵੱਡਾ ਖਮਿਆਜਾ ਜਿਹੜਾ ਆਮ ਜਨਤਾ ਨੂੰ ਭੁਗਤਣਾ ਪਏਗਾ। ਜਿਹੜਾ ਦਿਹਾੜੀਦਾਰ 200 ਰੁਪਈਆ ਨਹੀਂ ਕਮਾਉਂਦਾ, ਉਹ 200 ਦੀ ਇੱਕ ਡੰਗ ਦੇ ਵਿੱਚ ਸਬਜ਼ੀ ਖਾਏਗਾ।
ਜਿਹੜਾ ਧਰਨਾ ਲੱਗਾ, ਉੱਥੋਂ ਜਿਹੜੀਆਂ ਗੱਡੀਆਂ ਨਹੀਂ ਆ ਰਹੀਆਂ, ਦਿੱਲੀ ਵੱਲੋਂ ਪਾਸੋਂ ਸਬਜ਼ੀਆਂ ਨਹੀਂ ਆ ਰਹੀਆਂ, ਹਰਿਆਣੇ ਵਾਲੇ ਪਾਸੋਂ ਸਬਜ਼ੀਆਂ ਨਹੀਂ ਆ ਰਹੀਆਂ, ਉਹ ਪੰਜਾਬ ਦੀ ਜਨਤਾ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਬਜ਼ੀਆਂ ਦੇ ਜਿਹੜੇ ਵੱਧ ਰਹੇ ਮੁੱਲ ਹੈ ਉਹ ਹੋਰ ਝੇਲਣੇ ਪੈਣਗੇ। ਤੁਹਾਡੀ ਜੇਬ ਤੇ ਇਸ ਦਾ ਅਸਰ ਜ਼ਰੂਰ ਪਏਗਾ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼। ਹੁਣ ਕੱਲ ਸ਼ਾਮ 5 ਵਜੇ ਤੱਕ ਦਾ ਇੰਤਜ਼ਾਰ ਰਹੇਗਾ ਕਿ ਇਹ ਮੁੱਦਾ ਕਿਸ ਤਰਫ ਜਾਂਦਾ ਹੈ, ਕਿਉਂਕਿ ਜੋ ਅੰਦੋਲਨਕਾਰੀ ਕਿਸਾਨ ਨੇ ਉਹ ਇਸ ਗੱਲ ਤੇ ਅੜੇ ਹੋਏ ਨੇ ਕਿ ਦਿੱਲੀ ਕੂਚ ਕਿਹਾ ਤੇ ਅਸੀਂ ਦਿੱਲੀ ਪਹੁੰਚ ਕੇ ਰਹਾਂਗੇ। ਦੂਜੇ ਪਾਸੇ ਹਰਿਆਣਾ ਹੋਵੇ ਜਾਂ ਦਿੱਲੀ ਪੁਲਿਸ ਹੋਵੇ, ਉਹ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦੇ ਰਹੇ। ਹੁਣ ਇਸ ਦਾ ਵਿੱਚ ਵਿਚਾਲੇ ਕੀ ਹੱਲ ਨਿਕਲੇਗਾ, ਇਸ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।